ਅਲਾਕਿਆਂ ਤੋਂ ਆਏ ਇੰਡੀਆ ਦੇ ਸਾਥੀਆਂ ਦਾ ਇਲੈਕਟ੍ਰੋਨਿਕ মিডিਆ ਪ੍ਰਿੰਟ মিডিਆ ਸੋਸ਼ਲ ਮੀਡੀਆ ਮੀਡੀਆ ਦੇ ਸਾਰੇ ਪਲੇਟਫਾਰਮ ਦੇ ਸਾਰੇ ਜਰਨਲਿਸਟਾਂਵਾਂ ਦਾ ਪੈਣਾ ਦਾ ਆਪਾਂ ਤੋਂ ਸਵਾਗਤ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਕਿ ਤੁਸੀਂ ਗੁਰੂ ਸਾਹਿਬਾਨ ਦਾ 35ਵਾਂ 시ਹੀਦੀ ਦਿਹਾੜਾ ਦੁੱਖਵਰ ਕਰਨ ਲਈ ਪਹੁੰਚੇ ਹੋ ਦੁਨੀਆ ਦੇ ਕੋਨੇ-ਕੋਨੇ ਤੱਕ ਗੁਰੂ ਸਾਹਿਬਾਂ ਦੁਆਰਾ ਦਿੱਤੀ ਅਦੁੱਤੀ ਸ਼ਹਾਦਤ ਅਦੁੱਤੀ ਕਰਵਾਨੇ ਨੂੰ ਪਛਾਣ ਦੇ ਦਿੱਹੋ ਤੁਹਾਡਾ ਸਾਰਿਆਂ ਦਾ ਪੰਜਾਬ ਸਰਕਾਰ ਵੱਲੋਂ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਧੰਨਵਾਦ ਕਿਉਂਕਿ ਅਸੀਂ ਸਾਰੇ ਜਿੰਨੇ ਵੀ ਮਹਾਪੁਰਖ ਜਿੰਨੇ ਵੀ ਗੁਣੀ ਗਿਆਨੀ ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਰਹੇ ਉਹਨਾਂ ਨੂੰ ਅਸੀਂ ਅੱਗੇ ਲਾ ਕੇ ਪੰਜਾਬ ਸਰਕਾਰ ਨੇ ਆ ਪਿੱਛੇ ਰਹਿ ਕੇ ਇਸ ਈਦੀ ਦੁਆਰਾ ਅਸੀਂ ਮਨਾ ਰਹੇ ਹਾਂ ਜਿਸ ਦੇ ਵਿੱਚ ਸ੍ਰੀ ਗੁਰਤੇਜ ਬਹਾਦਰ ਦੀ ਸ਼ਹਾਦਤ ਸੱਤਵ ਮਹਾਨ ਸ਼ਹਾਦਤ ਪਾਈ ਮਤੀ ਦਾ ਦੀ ਸ਼ਹਾਦਤ ਪਾਈ ਸਦੀ ਦਾ ਦੀ ਦੀ ਸ਼ਹਾਦਤ ਪਾਈ ਜਾਨਾ ਦੀ ਦੀ ਸ਼ਹਾਦਤ ਇਹ ਵੱਡੀਆਂ ਸ਼ਹਾਦਤਾਂ ਜਿਨ੍ਹਾਂ ਨੇ ਮੈਂ ਸਮਝਦਾ ਜੋ ਅੱਜ ਦਾ ਭਾਰਤ ਆ ਉਸ ਭਾਕ ਨੂੰ ਕਾਇਮ ਰੱਖਣ ਦੇ ਲਈ ਅੱਜ ਅੱਜ ਦਾ ਦੇਸ਼ ਆ ਹਿੰਦੁਸਤਾਨ ਆ ਉਸ ਹਿੰਦੁਸਤਾਨ ਨੂੰ ਕਾਇਮ ਰੱਖਣ ਦੇ ਲਈ ਕੁਰਬਾਨੀਆਂ ਦਿੱਤੀਆਂ ਸੀ ਅੱਜ ਤੋਂ ਠੀਕ 350 ਸਾਲ ਪਹਿਲਾਂ ਪਰ ਲੇਕਿਨ ਅੱਜ ਬਹੁਤ ਹੀ ਅਫਸੋਸ ਵਾਲੀ ਗੱਲ ਆ ਕਿ ਦੇਸ਼ ਦਾ ਜਿਹੜਾ ਹੁਕਮਰਾਨ ਆ ਦੇਸ਼ ਦੀ ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਦੇਸ਼ ਦੇ ਸਾਡੇ ਚੰਡੀਗੜ੍ਹ ਨੂੰ ਸਾਡੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ ਸਾਡੇ 350 ਸਾਲ ਪਹਿਲਾਂ ਸਾਡੇ ਗੁਰੂਆਂ ਨੇ ਭਾਰਤ ਦੀ ਏਕਤਾ ਤੇ ਅਖੰਡਤਾ ਦੇ ਲਈ ਆਪਣਾ ਬਲੀਦਾਨ ਦਿੱਤਾ ਔਰ ਦੇਸ਼ ਇੱਕ ਮੁੱਠ ਰੱਖਿਆ ਦੇਸ਼ ਦੇ ਸਾਨੂੰ ਕੈਮ ਰੱਖਿਆ ਪਰ ਲੇਕਿਨ ਅੱਜ ਉਸੇ ਤਰੀਕੇ ਦੇ ਨਾਲ ਜਦੋਂ ਉਦੋਂ ਜ਼ਾਲਮ ਆਮ ਲੋਕਾਂ ਤੇ ਹਮਲਾ ਕਰ ਰਹੇ ਸੀ ਆਮ ਲੋਕਾਂ ਨੂੰ ਖਤਮ ਕਰ ਰਹੇ ਸੀ ਅੱਜ ਉਸੇ ਤਰੀਕੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਹਰ ਐਂਗਲ ਤੇ ਹਮਲਾ ਮਾਰ ਰਹੀ ਆ ਵੱਡੀਆਂ ਧਾਰਨਾ ਨੇ ਜੀਆਂ ਪਾਕੜਾ ਬਿਆਸ ਮਨੇਜਮੈਂਟ ਬੋਰਡ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਭਾਰਤੀ ਜਨਤਾ ਪਾਰਟੀ ਦੀ ਅਰੋਸ ਸਭਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਉਧਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਆਇਤੋਂ ਠੀਕ 5-6 ਸਾਲ ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆ ਕੇ ਭਾਰਤ ਦੀ ਖੇਤੀ ਤੇ ਪੰਜਾਬ ਦੀ ਖੇਤੀ ਤੇ ਕਬਜ਼ਾ ਕਰਨ ਦੀ ਭਾਰਤੀ ਜਨਤਾ ਪਾਰਟੀ ਦੀ ਕੋਸ਼ਿਸ਼ ਇਹ ਸਾਰੀਆਂ ਕੋਸ਼ਿਸ਼ਾਂ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਸੂਰਮੇ ਬਹਾਦਰ ਲੋਕਾਂ ਨੇ ਇੱਕ ਮੋ ਠੋਕੇ ਇੱਕ ਜਿ ਠੋਕੇ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਪਰ ਲੇਕਿਨ ਆ ਜੋ ਸੈ ਤਰੀਕੇ ਜਿਵੇਂ ਠੀਕ 350 ਸਾਲ ਪਹਿਲਾਂ ਜ਼ਾਲਮ ਹਮਲਾ ਕਰ ਰਹੇ ਸੀ ਜਦੋਂ ਪੰਡਿਤ ਕਿਰਪਾ RAM ਜੀ ਸ਼੍ਰੀਨਗਰ ਤੋਂ ਚਲ ਕੇ ਆਏ ਸੀਗੇ ਔਰ ਉਹਨੇ ਆ ਕੇ ਗੁਰੂ ਸਾਹਿਬਾਨ ਅੱਗੇ ਫਰਿਆਦ ਕੀਤੀ ਸੀ ਕਿ ਸਾਡਾ ਧਰਮ ਸੰਕਟ ਦੇ ਵਿੱਚ ਆ ਔਰ ਗੁਰੂ ਸਾਹਿਬਾਨ ਨੇ ਦਿੱਲੀ ਦੇ ਚਾਂਦਨੀ ਚੌਕ ਜਾ ਕੇ ਸ਼ਹਾਦਤ ਦਿੱਤੀ ਸੀ ਔਰ ਧਰਮ ਨੂੰ ਬਚਾਇਆ ਸੀ ਧਰਮ ਦੀ ਰੱਖਿਆ ਕੀਤੀ ਸੀ ਮੈਂ ਸਮਝਦਾ ਅੱਜ ਦੇਸ਼ ਦੇ ਸ਼ਾਸਕ ਦੇਸ਼ ਦੇ ਉੱਤੇ ਕਾਬਜ਼ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਉਹ ਹੀ ਰੂਹਾਂ ਆਪਣੀਆਂ ਉਸੇ ਤਰੀਕੇ ਜਿਵੇਂ ਹਿਟਲਰ ਦੁਨੀਆ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਸੀਗਾ ਉਸੇ ਤਰੀਕੇ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਕਬਜ਼ਾ ਕਰਨਾ ਚਾਹੁੰਦੀ ਆ ਲੋਕਤੰਤਰ ਨਹੀਂ ਨਹੀਂ ਲੋਕਤੰਤਰ ਨੂੰ ਖਤਮ ਕਰਕੇ ਡਿਕਟੇਟਰਸ਼ਿਪ ਦੇ ਰਹੇ ਧੱਕੇ ਦੇ ਰਹੇ ਧੋਖੇ ਦੇ ਰਹੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੀ ਇੱਕ ਚੀਜ਼ 13100 ਜਿਹੜੀ ਚੰਡੀਗੜ੍ਹ ਦਾ ਯੂਟੀ ਦਾ ਸਟੇਟ ਹਿੱਸਾ ਜਿਹਦੇ ਉੱਤੇ ਪੰਜਾਬ ਦਾ ਬਹੁਤ ਵੱਡਾ ਕਲੇਮ ਆ ਬਹੁਤ ਲੰਬੇ ਆਸੇ ਤੋਂ ਇਹ ਜਿਹੜਾ ਮੈਟਰ ਆ ਉਹ ਕੇਂਦਰ ਸਰਕਾਰ ਕੋਲੇ ਪੈਂਡਿੰਗ ਪਿਆਗਾ ਕੋਈ ਵੀ ਸੈਂਟਰ ਦੀ ਪਾਰਟੀ ਚਾ ਉਹ ਕਾਂਗਰਸ ਪਾਰਟੀ ਆਈ ਹੋਵੇ ਚਾਹੇ ਕਾ ਨਾ ਇਹ ਜਿਹੜੀ ਬੀਜੇਪੀ ਦੀ ਸੈਂਟਰ ਦੀ ਸਾਡੀ ਸਰਕਾਰ ਹੋਵੇ ਜਾਂ ਹੁਣ ਐਨਡੀਏ ਦੀ ਸਰਕਾਰ ਹੋਵੇ ਉਹ ਪੰਜਾਬ ਨੂੰ ਦੇਣ ਦੀ ਬਜਾਏ ਵੱਡਾ ਹਮਲਾ ਕੀਤਾਗਾ ਜਿਹੜਾ ਸਾਰੇ ਆ ਜਿਹੜਾ ਅਗਲਾ ਸੈਸ਼ਨ ਆ ਰਿਹਾ ਉਹ ਸੈਸ਼ਨ ਦੇ ਅੰਦਰ ਚੰਡੀਗੜ੍ਹ ਦਾ ਪ੍ਰਾਜੈਕਟ ਸਟੇਟ ਦਾ ਉਹਨੂੰ ਖਤਮ ਕਰਨ ਦੀ ਚਾਹ ਭਾਰਤੀ ਜਨਤਾ ਪਾਰਟੀ ਚੱਲ ਰਹੀ ਹੈ ਪੰਜਾਬੀ ਅਣਖ ਨੂੰ ਬੰਗਾਰ ਰਹੀ ਆ ਪੰਜਾਬ ਦੇ ਅਣਖੀਲੇ ਖੂਨ ਨੂੰ ਗੰਗਾਰ ਰਹੀ ਆ ਹਮੇਸ਼ਾ ਪੰਜਾਬ ਦੇ ਐਸੇ ਧਾਰਮੀਆਂ ਦਾ ਮੂੰਹ ਤੋੜ ਜਵਾਬ ਦਿੱਤਾਗਾ ਇਹ ਪੰਜਾਬ ਦੀ ਹਿਸਟਰੀ ਰਹੀ ਆ ਪੰਜਾਬੀਆਂ ਦੀ ਹਿਸਟਰੀ ਰਹੀ ਆ ਜਿਹਨੇ ਕਦੇ ਪੰਜਾਬ ਤੇ ਹਮਲਾ ਕੀਤਾ ਉਹਨਾਂ ਧਾਰਮੀਆਂ ਮੂੰਹ ਤੇ ਖਾਣੀ ਪਈ ਆ ਅੱਜ ਉਸੇ ਤਰੀਕੇ ਬੀਜਪੀ ਜਿਹੜੀ ਇੱਕ ਧੜਗੀਆਂ ਦੇ ਰੂਪ ਦੇ ਅੰਦਰ ਇੱਕ ਜ਼ਾਲਮਾਂ ਦੇ ਰੂਪ ਦੇ ਅੰਦਰ ਪੰਜਾਬ ਨੂੰ ਹਰ ਪੱਖੋਂ ਖਤਮ ਕਰਨਾ ਚਾਹੁੰਦੀ ਆ ਸਾਡੇ ਕੁਦਰਤੀ ਸਾਧਨ ਸਾਡੇ ਪਾਣੀ ਸਾਡੀ ਪੜ੍ਹਾਈ ਐਜੂਕੇਸ਼ਨ ਚੰਡੀਗੜ੍ਹ ਯੂਨੀਵਰਸਿਟੀ ਦੋਸਤ ਕਾਲਜ ਉਹਨਾਂ ਦੇ ਕਬਜ਼ਾ ਕਰਨਾ ਚਾਹੁੰਦੀ ਆ ਅੱਜ ਜਿਹੜੀ ਸਾਡੀ ਕੈਂਡੀਡੇਟ ਦੇ ਅੰਦਰ ਸਾਡਾ ਕਲੇਮ ਆ ਪੰਜਾਬ ਦਾ ਕਿਉਂਕਿ ਪੰਜਾਬ ਦੇ ਪਿੰਡਾਂ ਨੂੰ ਓਜਾਰ ਕੇ ਚੰਡੀਗੜ੍ਹ ਸ਼ਹਿਰ ਬਸਿਆ ਸੀਗਾ ਜੋ ਚੰਡੀਗੜ੍ਹ ਸ਼ਹਿਰ ਦੱਸਿਆ ਸੀਗਾ ਉਸ ਵੇ ਪੰਜਾਬ ਦੇ ਪਿੰਡ ਵਿੱਚ ਉਚਾਰਿਆ ਗਿਆ ਸੀ ਔਰ ਸਾਝੀ ਰਾਜਤਾਨੀ ਬਣਾਈ ਰਹੀ ਸੀ ਔਰ ਕਿਹਾ ਗਿਆ ਸੀਗਾ ਕਿ ਆਉਣ ਵਾਲੇ ਸਮੇਂ ਹਰਿਆਣਾ ਆਪਣੀ ਰਾਜਤਾਨੀ ਬਣਾ ਲੂਗਾ ਔਰ ਪੰਜਾਬ ਨੂੰ ਜਿਹੜਾ ਚੰਡੀਗੜ੍ਹ ਨਾਲ ਪੰਜਾਬ ਦੀ ਰਾਜਤਾਨੀ ਬਣੀ ਰਹੂਗੀ ਪਰ ਲੇਕਿਨ ਅਫਸੋਸ ਅੱਜ ਦੇ ਜ਼ਾਲਮ ਸ਼ਾਸਕ ਜਿਹੜੇ ਨੇ ਕਿ ਅੱਜ ਦੇ ਜ਼ਾਲਮ ਰਾਜੇ ਆ ਜ਼ਾਲਮ ਜਿਹੀ ਮੋਦੀ ਸਰਕਾਰ ਆ ਜਿਹਦੇ ਵਿੱਚ ਮੈਨੂੰ ਸਮਝਦਾ ਹੈ ਹਿਟਲਰ ਦੀ ਆਤਮਾ ਆ ਚੁੱਕੀ ਆ ਔਰਮ ਜੇਹਲ ਦੀ ਆਤਮਾ ਆ ਚੁੱਕੀ ਆ ਜਿਹੜੀ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀ ਆ ਔਰ ਉਹ ਵੀ ਉਸ ਸਮੇਂ ਜਦੋਂ ਅਸੀਂ ਸਾਕੇ 300 ਸਾਲਾਂ ਦੀ ਇਤਿਹਾਸਾ ਮਨਾ ਰਹੇ ਹਾਂ ਉਹ ਵੀ ਉਸ ਸਮੇਂ ਉਸ ਧਰਤੀ ਦੇ ਉੱਤੇ ਜਿਹੜੀ ਧਰਤੀ ਨੇ ਹਜ਼ਾਰਾਂ ਹੀ ਕੁਰਬਾਨੀਆਂ ਦੇ ਕੇ ਲੱਖਾਂ ਹੀ ਕੁਰਬਾਨੀਆਂ ਦੇ ਕੇ ਦੇਸ਼ ਦੀ ਏਕਤਾ ਤੇ ਖਣਦਾਨ ਨੂੰ ਕਾਇਮ ਰੱਖਿਆ ਪਰ ਲੇਕਿਨ ਪੰਜਾਬ ਦੇ ਲੋਕ ਇਕੱਠ ਨੇ ਇੱਕ ਮੁੱਟ ਨੇ ਭਾਰਤੀ ਜਨਤਾ ਪਾਰਟੀ ਦੇ ਅਸੀਂ ਠੋਕ ਕੇ ਜਵਾਬ ਦੇ ਮੰਗੇ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਅਸੀਂ ਸਰਕ ਤੋਂ ਲੈ ਕੇ ਸੰਸਦ ਤੱਕ ਹਰ ਮੀਲਾ ਵਰਤਾਂਗੇ ਚੰਡੀਗੜ ਜਿਹੜਾ ਪੰਜਾਬ ਦਾ ਰਹੂਗਾ ਜਿਹੜਾ ਵੀ ਚੰਡੀਗੜ ਵੱਲ ਅੱਖ ਕਰੂਗਾ ਜਿਹੜਾ ਵੀ ਪੰਜਾਬ ਪੰਜਾਬ ਦੀ ਰਾਜਤਾਂ ਵਿੱਚ ਚੰਡੀਗੜ ਦੇਖੂਗਾ ਬਿਲਕੁਲ ਉਹਨੂੰ ਠੋਕਮਾ ਮੂੰਹ ਤੋੜ ਜਵਾਬ ਪੰਜਾਬ ਦਾ ਹਰ ਇੱਕ ਨਾਗਰਿਕ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਜੋਗੀ ਬਿਲਕੁਲ ਚੰਡੀਗੜ ਤੇ ਕਬਜ਼ਾ ਨਹੀਂ ਦੇਵਾਂਗੇ ਅਸੀਂ ਬਾਰ ਬਾਰ ਦਰਉਣਾ ਆ ਭਾਰਤ ਜਨਤਾ ਪਾਰਟੀ ਜਿੰਨਾ ਮਰਜ਼ੀ ਜ਼ੋਰ ਲਾ ਦੇ ਜਿੰਨੇ ਮਰਜ਼ੀ ਤਾਕਤ ਦਿਖਾ ਦੇ ਪਰ ਲੇਕਿਨ ਇਹ ਜਿਹੜੀ ਪੰਜਾਬ ਦੇ ਅਣਖੀਲੇ ਲੋਕਾਂ ਨੂੰ ਬੰਗਾਰ ਆ ਇਹ ਬੰਗਾਰ ਜਿਹੜੀ ਆ ਮੂੰਹ ਤੋੜ ਕੇ ਜਵਾਬ ਦਿੱਤੀ ਆ ਪਹਿਲਾਂ ਵੀ ਪਹਿਲਾਂ ਵੀ ਜਦੋਂ ਵੀ ਧਰਮੀਆਂ ਨੇ ਪੰਜਾਬ ਬਲ ਦੇਖਿਆ ਜਦੋਂ ਚਾਹੇ ਕਾਂਗਰਸ ਪਾਰਟੀ ਨੇ ਪੰਜਾਬ ਤੇ ਹਮਲੇ ਕੀਤੇ ਸਾਰੇ ਜਾਣਦੇ ਨੇ ਕਿ ਇਤਿਹਾਸਾ ਉਸੇ ਤਰੀਕੇ ਦਾ ਡਿਜ਼ਾਈਨ ਉਸੇ ਤਰੀਕੇ ਦੇ ਤੌਰ ਤਰੀਕੇ ਜਿਹੜੇ ਨੇ ਕਿ ਅੱਜ ਭਾਰਤ ਜਨਤਾ ਪਾਰਟੀ ਕਰਾ ਰਹੀ ਆ ਪੰਜਾਬ ਦੇ ਅੰਦਰ ਖੂਨ ਦੀ ਹੋਲੀ ਭਾਰਤੀ ਜਨਤਾ ਪਾਰਟੀ ਖੇਡਣਾ ਚਾਹੁੰਦੀ ਆ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨਾ ਚਾਹੁੰਦੀ ਆ ਪੰਜਾਬ ਦੀ ਖੇਤੀ ਨੂੰ ਬਰਬਾਦ ਕਰਨਾ ਚਾਹੁੰਦੀ ਆ ਲੇ ਕਿ ਜੇ ਅਸੀਂ ਬੜੀ ਡੰਕੇ ਦੀ ਤੋਰ ਤੇ ਕਹਿੰਦੇ ਆ ਆਮ ਆਮੀ ਪਾਰਟੀ ਵੱਲੋਂ ਸਰਰਾ ਭਗਵਾਨ ਸੀ ਮਾਰਦੀ ਵੱਲੋਂ ਸਾਡੀ ਸਰਕਾਰ ਵੱਲੋਂ ਅਸੀਂ ਡੱਕ ਕੇ ਪੰਜਾਬ ਦੀ ਚੰਡੀਗੜ੍ਹ ਦੀ ਰਾਜਧਾਨੀ ਦੀ ਰਾਖੀ ਕਰਾਂਗੇ ਜਿਹੜਾ ਵੀ ਧਾੜ ਵੀ ਬਣ ਕੇ ਇੱਧਰ ਆਇਆ ਉਹਨੂੰ ਅਸੀਂ ਸਾਰੇ ਇਕਜੁੱਟ ਹੋ ਕੇ ਇੱਕ ਮੁੱਠ ਹੋ ਕੇ ਐਸਾ ਜਵਾਬ ਦੇਵਾਂਗੇ ਕਿ ਉਹਦੀਆਂ ਆਉਣ ਵਾਲੀਆਂ ਸੱਤ ਪੁਸ਼ਤਾ ਯਾਦ ਰੱਖਣਗੀਆਂ ਉਹਦੀਆਂ ਆਉਣ ਵਾਲੀਆਂ 10 ਪੀੜੀਆਂ ਯਾਦ ਰੱਖਣਗੀਆਂ ਕਿ ਪੰਜਾਬ ਤੇ ਹਮਲਾ ਕੀਤਾ ਸੀ ਕਿੱਡਾ ਪਾਲੂ ਪਿਆ ਬਹੁਤ ਬਹੁਤ ਥੈਂਕ ਯੂ ਸ਼ੁਕਰੀਆ